3 ਘੰਟੇ ਦੇ smagam 'ਚ 1.5 ਘੰਟੇ ਤੇ siropa ਵੰਡ ਸਮਾਂ ਰੱਖਿਆ ਜਾਂਦਾ ਹੈ, ਕੋਈ ਰੁੱਸੀ ਨਾ ਜਾਏ। ਕਿੰਨੇ ਜੱਥੇ ਨੇ smagam ਦੇ ਵਿੱਚ, ਉਹ ਫਸ ਜਾਂਦੇ ਆ, ਸਾਰਿਆਂ ਦੇ ਨਾਮ ਬੋਲਣੇ ਪੈਂਦੇ ਆ, ਕੋਈ ਪਤਾ ਨਹੀਂ ਕਿਹਦਾ ਮੂੰਹ ਬਣ ਜਾਏ ਤੇ ਅਗਲੇ ਗੁਰਪੁਰਬ ਤੇ ਉਹ ਬੰਦਾ ਆਈ ਨਾ ਸੇਵਾ ਲਈ। ਨਾਨਕ ਤੇ ਹਰ ਦਰ ਪਹਿਨਾਇਆ, ਰੱਬ ਦੇ ਘਰੋਂ ਹੀ ਆ ਗਿਆ। ਕਹਿੰਦੇ ਸਤਕਾਰ ਮੇਰੀ ਜਿੰਦੜੀਏ, ਜੋ ਕਿਹਨੂੰ ਗੁਰਮੁਖ ਭਗਤ ਮਨ ਲਾਵੇ ਰਾਮ। ਜਿਹੜਾ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਵਿਚਾਰ ਅਨੁਸਾਰ ਮਨ ਨੂੰ ਭਗਤੀ ਵਿੱਚ ਲਾਉਂਦਾ ਹੈ, ਉਹਨੂੰ ਕਿਹੜੀ ਭਗਤੀ ਹੈ? ਜਿਹਨੂੰ ਮਾਨੋ ਰੱਬ ਦੇ ਘਰੋਂ ਹੀ ਸਤਕਾਰ ਮਿਲ ਗਿਆ, ਉਹ ਕਿਹੜੀ ਭਗਤੀ ਹੋ ਸਕਦੀ ਹੈ? ਕੋਈ ਅਲੱਗ ਤਰੀਕੇ ਬੈਠਣ ਦੀ, ਕੁਝ ਅਲੱਗ ਤਰੀਕੇ ਬੋਲਣ ਦੀ, ਕੋਈ ਰੋਟੀ ਪਾਣੀ ਫੁਲਕਾ ਘਰ ਬਾਰ ਤਿਆਗਣ ਦੀ, ਉਹ ਕਿਹੜੀ ਭਗਤੀ ਹੈ ਜਿਹੜੀ ਰੱਬ ਦੇ ਘਰੋਂ ਹੀ ਸਤਕਾਰ ਦੇਗੀ? ਫਿਰ ਇੱਕ ਗੱਲ ਤੁਸੀਂ ਹੋਰ ਦੇਖਿਓ, ਕਿਉਂਕਿ ਆਪਾਂ ਮੇਨ ਗੱਲ ਜੋ ਸ਼ਬਦ ਦੀ ਹੈ ਉਹ ਕਰਨੀ ਹੈ। ਜਦੋਂ ਤੁਹਾਨੂੰ ਸਭ ਤੋਂ ਵਧੀਆ ਚੀਜ਼ ਸਭ ਤੋਂ ਵਧੀਆ ਮਨੁੱਖ ਹੱਥੋਂ ਮਿਲ ਜਾਏ, ਫਿਰ ਤੁਹਾਡਾ ਉਹ ਟੇਸਟ ਬਣ ਜਾਂਦਾ ਹੈ। ਫਿਰ ਤੁਸੀਂ ਬਾਕੀਆਂ ਨੂੰ ਨਹੀਂ ਸਿਆਣਦੇ। ਜਿੱਥੇ ਤੁਸੀਂ ਕੱਪੜਾ ਪਸੰਦ ਕਰਦੇ ਹੋ, ਤਸੱਲੀ ਬਖਸ਼, ਉੱਥੋਂ ਕੱਪੜਾ ਜਿੰਨਾ ਤੁਸੀਂ ਸੋਚਿਆ ਉਹ ਤੋਂ ਵਧੀਆ ਮਿਲ ਜਾਏ, ਫਿਰ ਬਾਕੀ ਬਾਜ਼ਾਰ ਦੀ ਇੱਛਾ ਨਹੀਂ ਰਹਿ ਜਾਂਦੀ ਵੀ ਮੈਂ ਕੁਝ ਦੇਖਾਂ ਹੋਰ। ਫਿਰ ਲੋੜ ਵੀ ਨਹੀਂ ਪੈਂਦੀ, ਸੋਚ ਵੀ ਨਹੀਂ ਬਣਦੀ, ਫਿਰ ਬੰਦਾ ਸਿੱਧਾ ਰੌਣਕ ਮੇਲਾ ਦੇਖ ਕੇ ਘਰ ਆਉਂਦਾ ਹੈ। ਜਿਹਨੂੰ ਰੱਬੀ ਘਰੋਂ ਇਹ ਸਿਰਪਾਓ ਮਿਲ ਗਿਆ, ਇਹ ਸਤਕਾਰ ਮਿਲ ਗਿਆ, ਜਿਹੜਾ ਗੁਰੂ ਸਾਹਿਬ ਅੱਜ ਕਹਿ ਰਹੇ ਨੇ ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀ, ਉਹਨੂੰ ਫਿਰ ਬੈਠਿਆਂ ਕਿਸੇ ਹੋਰ ਸਤਕਾਰ ਦੀ ਜ਼ਰੂਰਤ ਨਹੀਂ ਰਹਿੰਦੀ ਵੀ ਮੈਨੂੰ ਕੋਈ ਆਵਾਜ਼ ਮਾਰੇਗਾ, ਮੈਨੂੰ ਕੋਈ siropa ਦੇਵੇਗਾ, ਮੇਰਾ ਨਾਮ ਕਿਉਂ ਨਹੀਂ ਬੋਲਿਆ, ਮੇਰਾ ਨਾਮ ਰਹਿ ਗਿਆ ਜੀ, ਮੇਰਾ ਨੰਬਰ ਅਖੀਰ 'ਚ ਆਇਆ, ਮੇਰੀ ਸਰੋਪੇ ਵਾਲੀ ਫੋਟੋ ਰਹਿ ਗਈ, ਮੇਰਾ siropa ਇਹੋ ਜਿਹਾ, ਉਹਦਾ ਇੰਨਾ ਵਧੀਆ, ਉਹ ਇੰਨਾ ਝੰਜਟ 'ਚ, ਕਿਉਂਕਿ ਉਹਨੂੰ ਜਿੱਥੇ ਤਸੱਲੀ ਮਿਲ ਗਈ, ਜਿੱਥੋਂ ਜੋ ਆਸ ਸੀ ਉਹ ਤੋਂ ਵੱਧ ਕੇ ਮਿਲ ਗਿਆ, ਉਹ ਬੰਦਾ ਫਿਰ ਸ਼ਾਂਤ ਹੈ, ਉਹ ਕਹਿੰਦਾ ਮੈਨੂੰ ਲੋੜ ਹੀ ਨਹੀਂ। ਅੱਜ ਸਾਡੇ ਵਿੱਚ ਇਹ ਝਗੜੇ ਤਾਂ ਨੇ, ਵੱਡੇ ਵੱਡੇ ਅਸਥਾਨਾਂ ਦੇ ਉੱਤੇ ਵੀ ਲਾ ਲਿਓ, 3 ਘੰਟੇ ਦੇ smagam 'ਚ 1.5 ਘੰਟੇ ਤੇ siropa ਵੰਡ ਸਮਾਂ ਰੱਖਿਆ ਜਾਂਦਾ ਹੈ, ਕੋਈ ਰੁੱਸੀ ਨਾ ਜਾਏ।
ਦੋ ਚਾਰ ਜਣੇ ਜੋੜਿਆਂ ਦੀ ਸੇਵਾ ਕਰਦੇ ਆ, ਉਹ ਮੂੰਹ ਬਣਾ ਕੇ ਬੈਠੇ ਹੁੰਦੇ ਹਨ ਵੀ ਸਾਡਾ ਜੋੜਿਆਂ ਦਾ ਜਥਾ ਰਹਿ ਗਿਆ। ਜੋ ਸੇਵਾ ਹੀ ਕਾਹਦੀ, ਤੁਸੀਂ ਜੋੜਿਆਂ ਦੀ ਸੇਵਾ, ਧੂੜ ਦੀ ਸੇਵਾ ਕਰਦਿਆਂ ਹੋਇਆਂ ਮੂੰਹ ਬਣਾਈ ਬੈਠੇ ਵੀ ਸਾਡਾ ਜਥਾ, ਇਹਦਾ ਨਾਮ ਨਹੀਂ ਬੋਲਿਆ ਮਾਈਕ 'ਚ। ਛਬੀਲ ਵਾਲੀ ਸੇਵਾ, ਪਾਣੀ ਵਾਲੀ ਸੇਵਾ, ਕਿੰਨੇ ਜਥੇ ਨੇ smagam ਦੇ ਵਿੱਚ ਉਹ ਫਸ ਜਾਂਦੇ ਆ, ਸਾਰਿਆਂ ਦੇ ਨਾਮ ਬੋਲਣੇ ਪੈਂਦੇ ਆ, ਕੋਈ ਪਤਾ ਨਹੀਂ ਕਿਹਦਾ ਮੂੰਹ ਬਣ ਜਾਏ ਤੇ ਅਗਲੇ ਗੁਰਪੁਰਬ ਤੇ ਉਹ ਬੰਦਾ ਆਈ ਨਾ ਸੇਵਾ ਲਈ। ਕਿਉਂ? ਕਿਉਂਕਿ ਇੱਛਾ ਹੈ ਨਾ। ਪਰ ਜਿਹਨੂੰ ਇੱਕ ਤੱਤ ਮਿਲ ਗਿਆ, ਜਿਹਨੂੰ ਗੁਣ ਮਿਲ ਗਿਆ, ਉਹਨੂੰ ਇਹ ਇੱਛਾ ਨਹੀਂ ਰਹਿੰਦੀ ਆਪਣੇ ਨਾਮ ਦੀ ਵੀ ਮੈਨੂੰ ਉਹ ਅਨਾਉਂਸ ਕਰੇਗਾ, ਮਿਲੇਗਾ। ਉਹ ਕਹਿੰਦਾ ਨਹੀਂ, ਕਿਉਂਕਿ ਜਿਹਨੂੰ ਬੈਸਟ ਚੀਜ਼ ਜਿਸ ਕੱਪੜੇ ਦੀ ਮੰਗ ਲਈ ਉਹ ਗਿਆ, ਉਹ ਤੋਂ ਬੈਸਟ ਮਿਲ ਗਿਆ, ਉਹਨੂੰ ਬਾਕੀ ਦੁਕਾਨਾਂ ਦੀ ਇੱਛਾ ਨਹੀਂ ਰਹਿ ਜਾਂਦੀ ਕਿ ਮੈਂ ਕੁਝ ਦੇਖਾਂ, ਕੁਝ ਭਾਂਫਾਂ, ਕਿਉਂਕਿ ਉਹਦੀ ਤਸੱਲੀ ਹੋ ਗਈ। ਬਸ ਗੁਰੂ ਸਾਹਿਬ ਅੱਜ ਇਹ ਕਹਿ ਰਹੇ ਨੇ ਵੀ ਜਿਹੜਾ ਮਨੁੱਖ ਨੂੰ ਰੱਬ ਦੇ ਘਰੋਂ ਹੀ ਸਤਿਕਾਰ ਮਿਲ ਗਿਆ ਨਾ, ਉਹਨੂੰ ਫਿਰ ਹੋਰ ਭੁੱਖ ਨਹੀਂ ਰਹਿ ਜਾਂਦੀ। ਤਾਂ ਹੀ ਤੇ ਬਾਣੀ ਚ ਆਪਾਂ ਪੜ੍ਹਦੇ ਹਾਂ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਆਪਣੇ ਮਨ ਵਿੱਚ ਗੁਰੂ ਦਾ ਨਾਮ ਜਿਹਨੇ ਟਿਕਾ ਲਿਆ, ਗੁਰੂ ਦੀ ਸਮਝ ਵੀ ਮਹਾਰਾਜ ਅੱਜ ਤੁਹਾਡੇ ਦਰ ਤੋਂ ਮੈਂ ਆਪਣੀ ਝੋਲੀ 'ਚ ਐਡਾ ਵੱਡਾ ਗਿਆਨ ਪ੍ਰਾਪਤ ਕਰਕੇ ਚੱਲਿਆ ਜ਼ਿੰਦਗੀ ਦਾ, ਜਿਹਦੇ ਵਿੱਚੋਂ ਮੇਰਾ ਅੰਦਰ ਦਾ ਸਬਰ, ਅੰਦਰ ਦਾ ਸੰਤੋਖ, ਅੰਦਰ ਦੀ ਹਲੀਮੀ, ਅੰਦਰੋਂ ਜਿਉਣ ਦਾ ਢੰਗ ਮੈਂ ਪ੍ਰਗਟ ਕਰ ਲਿਆ ਆਪਣੇ ਚੋਂ। ਮੈਨੂੰ ਕਿੰਨਾ ਕੁਝ ਜ਼ਿੰਦਗੀ 'ਚ ਜਿਉਣ ਦੇ ਲਈ ਤੁਸੀਂ ਮੇਰੇ ਅੰਦਰੋਂ ਦੇ ਦਿੱਤਾ ਆਪਣੇ ਗਿਆਨ ਦੇ ਦੁਆਰਾ। ਉਹ ਕਹਿੰਦਾ ਜੀ ਮੈਨੂੰ ਹੁਣ ਲੋੜ ਨਹੀਂ ਹੈ ਕੋਈ, ਮੈਨੂੰ ਹੁਣ ਕੋਈ ਭੁੱਖ ਨਹੀਂ ਹੈ, ਜਿਨ ਭੁੱਖਾਂ ਸਭ ਗਵਾਈਆਂ। ਬੜਾ ਕੀਮਤੀ ਗੱਲ ਹੈ। ਹੁਣ ਉਹ ਕਿਹੜੇ ਤਰੀਕੇ ਰੱਬ ਦੀ ਭਗਤੀ ਦੀ ਗੱਲ ਹੈ? ਸਤਿਗੁਰੂ ਜੀ ਨੇ ਪੂਰੇ ਸ਼ਬਦ ਵਿੱਚ ਜ਼ਿਕਰ ਕੀਤਾ, ਆਪਾਂ ਥੋੜ੍ਹੀ ਥੋੜ੍ਹੀਆਂ ਪੰਕਤੀਆਂ ਵਿਚਾਰਾਂਗੇ, ਪੂਰਾ ਸ਼ਬਦ ਤੇ ਨਹੀਂ। ਮਹਾਰਾਜ ਕਹਿੰਦੇ ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਰੱਬ ਦੇ ਘਰੋਂ ਸਿਰਪਾਓ ਦਾ ਹੱਕਦਾਰ ਉਹ ਹੈ ਜਿਸ ਦੀ ਰਸਨਾ ਤੋਂ ਰੱਬੀ ਗੁਣ ਗਾਇਨ ਹੁੰਦੇ ਹਨ। ਤੇ ਸ਼ਰਵਨ ਭਲੇ ਸ਼ੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣੇ ਹਰ ਤੇਰੇ ਰਾਮ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੇ ਗੁਰ ਪੈਰੇ ਰਾਮ। ਗੁਰ ਵਿਟੋ ਨਾਨਕ ਵਾਰਿਆ ਮੇਰੀ ਜਿੰਦੜੀ, ਜਿਨ ਹਰ ਹਰ ਨਾਮ ਚਿਤੇਰੇ ਰਾਮ। ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ, ਜੋ ਸਾਧੂ ਸਤਿਗੁਰ ਦੇਖੇ ਰਾਮ। ਆਪਾਂ ਅਰਥ ਭਾਵ ਅਰਥ ਨਹੀਂ ਕਰ ਰਹੇ ਕਿਉਂਕਿ ਪੰਕਤੀਆਂ ਸੌਖੀਆਂ ਨੇ। ਉਹ ਜੀਵ ਉਸ ਯੋਗ ਹੈ ਰੱਬ ਦੇ ਘਰੋਂ ਸਿਰਪਾਉ ਦੀ। ਧੰਨ ਧੰਨ ਹੈ ਉਹ ਜਿਹੜੀ ਗੁਣ ਗਾ ਰਹੀ ਹੈ। ਉਹ ਕੰਨ ਬੜੇ ਚੰਗੇ ਨੇ ਤੇ ਸ਼ਰਵਣ ਭਲੇ ਸ਼ੋਭਨੀਕ ਹੈ ਮੇਰੀ ਜਿੰਦੜੀਏ। ਕਿਹੜੇ? ਜਿਹੜੇ ਹਰ ਕੀਰਤਨ ਸੁਣੇ ਹਰ ਤੇਰੇ ਰਾਮ। ਸੀਸ ਤੇ ਸਭ ਕੋਲ ਹੈ, ਪਰ ਸੋ ਸੀਸ ਭਲਾ। 10 ਚਾਰ ਚੀਜ਼ਾਂ ਪਈਆਂ ਹੋਣ, ਉਹ ਚੀਜ਼, ਇਹਦਾ ਭਾਵ ਅਰਥ ਹੈ ਜਿਹੜੀ ਉਹ ਆਪਾਂ ਅਲੱਗ ਡਿਮਾਂਡ ਰੱਖੀ ਹੈ, ਉਹ ਕੁਝ ਵੱਖ ਹੈ, ਬਾਕੀਆਂ ਤੋਂ ਵੱਖ ਹੈ। ਸੀਸ ਸਭ ਕੋਲ ਹੈ, ਸਾਰੇ ਸੀਸ ਇੱਕੋ ਥੋੜਾ ਨੇ। ਉਸ ਸੀਸ ਵਿੱਚ ਹੈ ਕੀ? ਤੁਸੀਂ ਕਦੇ ਦੇਖਿਆ ਇਤਿਹਾਸ 'ਚ ਵੀ ਸਿੱਖਾਂ ਦੇ ਕਿਸੇ ਗਿੱਟੇ ਦਾ ਮੁੱਲ ਪਿਆ, ਗੋਡੇ ਦਾ ਮੁੱਲ ਪਿਆ, ਕੂਹਣੀ ਦਾ ਮੁੱਲ ਪਿਆ, ਬਾਂਹ ਦਾ ਮੁੱਲ ਪਿਆ, ਸਿੱਖਾਂ ਦੀ ਕਿਸੇ ਉਂਗਲੀ ਦਾ ਮੁੱਲ ਪਿਆ? ਜੇ ਮੁੱਲ ਪਿਆ ਤੇ ਸਿੱਖਾਂ ਦੇ ਸੀਸ ਦਾ, ਸਿਰ ਦਾ ਮੁੱਲ ਪਿਆ ਹੈ, ਕਿਉਂਕਿ ਸਿਰ ਵਿੱਚ ਸੋਚ ਸੀ। ਇੱਕ ਸਿਰ ਹੀ ਤੇ ਸੀ ਜੋ ਸਿੱਖ ਨੂੰ ਬਾਕੀ ਸਭ ਤੋਂ ਅਲੱਗ ਕਰ ਰਿਹਾ ਸੀ। ਤੇ ਸਿਰ ਵਿੱਚ ਕੀ ਹੁੰਦਾ ਹੈ? ਸੋਚ। ਬਾਕੀ ਕਿਸੇ ਪਾਰਟ ਦਾ ਮੁੱਲ ਨਹੀਂ ਪਿਆ ਬੋਡੀ ਦੇ, ਸਿਰ ਦਾ ਮੁੱਲ ਪਿਆ, ਕਿਉਂਕਿ ਸਿਰ ਵਿੱਚ ਗੁਰੂ ਦੀ ਸੋਚ ਸੀ। ਤਾਂ ਹੀ ਗੁਰੂ ਜੀ ਕਹਿ ਰਹੇ ਵੀ ਸੀਸ ਸਾਰਿਆਂ ਕੋਲ ਹੈ, ਪਰ ਸੋ ਸੀਸ ਭਲਾ, ਉਹ ਸਾਰਿਆਂ ਦੇ ਵਿੱਚੋਂ ਗੁਰੂ ਜੀ ਨੇ ਇੱਕ ਅਲੱਗ ਪਹਿਚਾਨ ਦੱਸੀ ਹੈ। ਉਹ ਸਿਰ ਭਲਾ ਹੈ ਕਿਹੜਾ? ਜੋ ਜਾਏ ਲਗੇ ਗੁਰ ਪੈਰੇ ਰਾਮ, ਜਿਹੜਾ ਸਿਰਫ ਤੇ ਸਿਰਫ ਆਪਣੇ ਗੁਰੂ ਦੇ ਪੈਰਾਂ ਵਿੱਚ ਲੱਗਦਾ ਹੈ। ਜਿਹੜਾ ਗੁਰੂ ਵਰਗੀ ਕਦਰ ਹੋਰਾਂ ਨੂੰ ਵੀ ਦੇ ਰਿਹਾ ਹੈ, ਇਹਦਾ ਅਰਥ ਇਹ ਚੱਲ ਜਾਂਦਾ ਕਿ ਉਸ ਨੂੰ ਗੁਰੂ ਦੀ ਕਦਰ ਨਹੀਂ ਹੈ। ਆਪਾਂ ਇੱਕ ਦਿਨ ਗੱਲ ਸਾਂਝ ਕੀਤੀ ਸੀ, ਕੋਈ ਬਜ਼ੁਰਗ, ਕਿਸੇ ਨੇ ਪੁਰਾਣਾ ਲੇਖ ਲਿਖਿਆ ਸੀ, ਦੂਰੋਂ ਆ ਰਿਹਾ ਸੀ, ਕੋਈ ਟਾਂਗੇ ਤੇ ਬੈਠਾ, ਟਾਂਗੇ ਨੂੰ ਡਰਾਈਵ ਕਰਨ ਵਾਲਾ, ਉਹਨੇ ਆਵਾਜ਼ ਮਾਰੀ ਕਿਸੇ ਬਜ਼ੁਰਗ ਨੂੰ, ਆਓ ਗੁਰਮੁਖਾ ਜੀ ਆਓ। ਉਹ ਬਜ਼ੁਰਗ ਤੇਜ਼ ਹੋ ਗਿਆ ਵੀ ਮੈਨੂੰ ਉਹਨੇ ਗੁਰਮੁਖ ਕਿਹਾ, ਖੁਸ਼ ਹੋ ਗਿਆ ਉਹ। ਉਹ ਤੇਜ਼ੀ ਨਾਲ ਜਾ ਕੇ ਉਹ ਟਾਂਗੇ ਦੇ ਉੱਤੇ ਬੈਠ ਗਿਆ। ਫਿਰ ਜਿਵੇਂ ਉਹ ਬੈਠਿਆ, ਉਹਨੂੰ ਮਹਿਸੂਸ ਹੋਇਆ, ਦੂਜੀ ਸਵਾਰੀ ਉਹਨੇ ਦੂਜੀ ਨੂੰ ਵੀ ਕਹਿ ਦਿੱਤਾ ਗੁਰਮੁਖਾ। ਉਹ ਦਿਸਣ ਵਿੱਚ ਗੁਰਮੁਖ ਵੀ ਨਹੀਂ ਸੀ। ਥੋੜੀ ਦੇਰ ਟਾਂਗਾ ਤੇਜ਼ ਕਰਨ ਲੱਗਿਆ, ਉਹਨੇ ਆਪਣੀ ਘੋੜੀ ਨੂੰ ਵੀ ਕਹਿ ਦਿੱਤਾ, ਚੱਲ ਵੀ ਗੁਰਮੁਖਾ। ਹੁਣ ਗੁਰਮੁਖ ਦੀ ਕਦਰ ਘਟ ਗਈ, ਸ਼ਬਦ ਦੀ। ਕਿਉਂ? ਕਿਉਂਕਿ ਉਸ ਸੱਚੇ ਗੁਰਮੁਖ ਨੂੰ ਪਤਾ ਲੱਗ ਗਿਆ ਕਿ ਗੁਰਮੁਖ ਤੇ ਸਭ ਲਈ ਵਰਤ ਰਿਹਾ ਹੈ। ਜੇ ਅਸੀਂ ਆਪਣਾ ਸਿਰ ਸਾਰਿਆਂ ਅੱਗੇ ਹੀ ਝੁਕਾ ਰਹੇ ਹਾਂ, ਇਹਦਾ ਭਾਵ ਅਰਥ ਸਾਡੇ ਸਿਰ ਨੂੰ ਪਹਿਚਾਣ ਨਹੀਂ ਹੈ। ਗੁਰੂ ਵੀ ਸਮਝ ਜਾਵੇਗਾ ਇਹ ਮੈਨੂੰ ਸਿਰ ਝੁਕਾਉਣ ਵਾਲਾ ਕਿਹੋ ਜਿਹਾ ਹੈ। ਪਰ ਜੇ ਸਿਰ ਨੂੰ ਪਤਾ ਲੱਗ ਗਿਆ ਵੀ ਮੈਂ ਸਿਰਫ ਗੁਰੂ ਅੱਗੇ ਝੁਕਣਾ ਹੈ, ਫਿਰ ਗੁਰੂ ਨੂੰ ਵੀ ਪਤਾ ਲੱਗ ਜਾਏਗਾ ਇਸ ਸਿਰ ਦੀ ਕਦਰ ਕੀ ਹੈ।
ਬਸ ਇਹ ਗੱਲ ਗੁਰੂ ਸਾਹਿਬ ਕਹਿ ਰਹੇ ਨੇ ਵੀ ਉਹ ਸਿਰ ਬੜਾ ਕਮਾਲ ਹੈ, ਉਹ ਸਿਰ ਬੜਾ ਪਵਿੱਤਰ ਹੈ ਜਿਹੜਾ ਸਿਰਫ ਗੁਰੂ ਦੇ ਚਰਨਾਂ 'ਚ ਡਿੱਗਦਾ ਹੈ। ਤੇ ਅੱਗੇ ਇਸੇ ਸ਼ਬਦ ਵਿੱਚ ਸਤਿਗੁਰੂ ਜੀ ਨੇ ਨੇਤਰ ਦੀ ਗੱਲ ਕੀਤੀ ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ, ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖੇ ਰਾਮ। ਹੱਥਾਂ ਦੀ ਗੱਲ ਕਰ ਦਿੱਤੀ, ਫਿਰ ਪੈਰਾਂ ਦੀ ਗੱਲ, ਤਿਸ ਜਨ ਕੇ ਪੱਗ ਨਿਤ ਪੂਜੀਐ, ਉਹਦੇ ਪੈਰ ਪੂਜਣ ਯੋਗ ਸਮਝੋ ਮੇਰੀ ਜਿੰਦੜੀਏ, ਜੋ ਮਾਰਗ ਧਰਮ ਚਲੇਸੇ ਰਾਮ। ਜਿਹੜੇ ਧਰਮ ਦੇ ਮਾਰਗ ਦੇ ਉੱਤੇ ਚੱਲਦੇ ਨੇ, ਜਿਹੜੇ ਚਰਨ ਚੱਲੋ ਮਾਰਗ ਗੋਬਿੰਦ। ਇਹ ਸਾਰੇ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਰੀਰ ਦੇ ਅੰਗਾਂ ਦੀ ਗੱਲ ਕੀਤੀ ਹੈ। ਯਾਦ ਰੱਖੋ, ਜੇ ਆਪਾਂ ਸਾਰਾ ਸ਼ਬਦ ਨਹੀਂ ਵਿਚਾਰੇ, ਇਹਦੇ ਚੋਂ ਆਪਾਂ ਸਿਰਫ ਭਾਵ ਅਰਥ ਲੈ ਕੇ ਚੱਲ ਰਹੇ ਹਾਂ ਵੀ ਗੁਰੂ ਸਾਹਿਬ ਅਖੀਰ 'ਚ ਇਹੀ ਗੱਲ ਕਹਿ ਰਹੇ ਨੇ, ਨਾਨਕ ਤੇ ਹਰ ਦਰ ਪੈਨਾਇਆ ਮੇਰੀ ਜਿੰਦੜੀਏ, ਵੀ ਉਸ ਮਨੁੱਖ ਨੂੰ ਮਾਨੋ ਰੱਬ ਦੇ ਘਰ ਤੋਂ siropa ਮਿਲ ਗਿਆ ਜਿਹੜੇ ਮਨੁੱਖ ਨੇ ਇਸ ਤਰ੍ਹਾਂ ਦਾ ਜੀਵਨ ਜਿਉਣਾ ਕੀਤਾ ਹੈ। ਹੁਣ ਜਿਹੜਾ ਬੰਦਾ ਇਹ ਮਿਹਨਤ ਵਿੱਚ ਲੱਗ ਜਾਵੇ, ਉਹਦਾ ਕੁਦਰਤੀ ਬਾਹਰੋਂ ਧਿਆਨ ਖਤਮ ਹੋ ਜਾਣਾ ਹੈ। ਬਾਹਰੋਂ ਧਿਆਨ ਦਾ ਅਰਥ ਹੈ ਨਾ, ਆਪਾਂ ਕਹਿੰਦੇ ਹਾਂ ਮਨ ਭਟਕਦਾ ਹੈ, ਮਨ ਬਾਣੀ 'ਚ ਨਹੀਂ ਲੱਗਦਾ। ਮਹਾਰਾਜ ਕਹਿ ਰਹੇ ਨੇ ਸਾ ਰਸਨਾ, ਜਿਹਦਾ ਧਿਆਨ ਆਪਣੇ ਇਸ ਪਰਿਵਾਰ ਵਾਲੇ ਪਾਸੇ ਚੱਲ ਗਿਆ। ਦੇਖੋ ਨਾ, ਇੱਕ ਸਾਡਾ ਪਰਿਵਾਰ ਹੁੰਦਾ ਆਪਣਾ, ਸਾਡੇ ਪਿਤਾ ਜੀ, ਸਾਡੇ ਮਾਤਾ ਜੀ, ਸਾਡੇ ਭਰਾ, ਸਾਡੇ ਬੱਚੇ। ਸਮਾਂ ਪਾ ਕੇ ਮਾਤਾ ਪਿਤਾ ਜੀ ਉਮਰ ਭੋਗ ਜਾਂਦੇ ਹਨ, ਸਮਾਂ ਪਾ ਕੇ ਭਰਾ ਅਲੱਗ ਹੋ ਜਾਂਦੇ ਹਨ, ਚਾਹੇ ਕੋਈ ਸੁਖੀ ਸ਼ਾਂਤੀ ਹੋਏ, ਚਾਹੇ ਕੋਈ ਕਲੇਸ਼ ਪਾ ਕੇ, ਝਗੜਾ ਪਾ ਕੇ ਹੋਏ। ਫਿਰ ਪਰਿਵਾਰ ਰਹਿ ਜਾਂਦਾ ਹੈ ਪਤੀ ਪਤਨੀ ਤੇ ਬੱਚੇ। ਬੱਚਿਆਂ ਨੂੰ ਮਿਹਨਤ ਕਰਾਈ ਜਾਂਦੀ ਹੈ, ਉਹਨਾਂ ਨੂੰ ਸਵੇਰੇ ਸਕੂਲ ਭੇਜ ਕੇ 2-2 3-3 ਵਜੇ ਘਰ ਲਿਆਂਦਾ ਜਾਂਦਾ ਹੈ, ਫਿਰ ਰੋਟੀ ਪ੍ਰਸ਼ਾਦਾ ਛਕਾ ਕੇ ਫਿਰ ਟਿਊਸ਼ਨ ਭੇਜਿਆ ਜਾਂਦਾ, ਫਿਰ ਘਰ ਬਿਠਾ ਕੇ ਫਿਰ ਗੇਮ ਲਈ ਭੇਜਿਆ ਜਾਂਦਾ, ਫਿਰ ਰਾਤ ਨੂੰ ਕੁਝ ਪੜ੍ਹਾ ਕੇ ਹੋਮਵਰਕ ਕਰਾ ਕੇ। ਇੰਨੀ ਮਿਹਨਤ, ਇੰਨੀ ਮਿਹਨਤ, ਕਿਉਂਕਿ ਅਸੀਂ ਕੁਝ ਲਾ ਰਹੇ ਹਾਂ, ਅਸੀਂ ਕੁਝ ਇਨਵੈਸਟ ਕਰ ਰਹੇ ਹਾਂ। ਜਦੋਂ ਸਮਾਂ ਬਣੇਗਾ ਇਹ ਬੱਚੇ ਦੌਲਤ ਕਮਾ ਕੇ ਲੈ ਕੇ ਆਉਣਗੇ। ਸਿਰਫ ਦੌਲਤ ਦੀ ਗੱਲ ਨਹੀਂ ਹੁੰਦੀ, ਇੱਜ਼ਤ ਵੀ ਲੈ ਕੇ ਆਉਣਗੇ। ਸਾਡੇ ਬੱਚੇ ਬਾਕੀਆਂ ਸਭ ਵਿੱਚ ਪੜ੍ਹਾਈ ਹੋਣ ਕਰਕੇ, ਹੁਨਰ ਹੋਣ ਕਰਕੇ ਕੁਝ ਅਲੱਗ ਦਿਸਣ, ਇਹ ਅਸੀਂ ਚਾਹੁੰਦੇ ਹਾਂ, ਤਾਂ ਹੀ ਤੇ ਉਹਦੇ ਪਿੱਛੇ ਮਿਹਨਤ ਹੈ। ਅੱਜ ਦਾ ਸ਼ਬਦ ਸਾਨੂੰ ਇਹੀ ਦੱਸ ਰਿਹਾ ਹੈ, ਇੱਕ ਪਰਿਵਾਰ ਬਾਹਰ ਦਾ ਹੈ, ਬੱਚਿਆਂ ਤੇ ਮਿਹਨਤ ਕੀਤੀ, ਸਮਾਂ ਪਾ ਕੇ ਉਹਦਾ ਸਾਨੂੰ ਲਾਭ ਮਿਲਦਾ ਹੈ, ਇੱਜ਼ਤ ਮਿਲਦੀ ਹੈ। ਮਾਂ-ਬਾਪ ਫਕਰ ਨਾਲ ਕਹਿੰਦੇ ਨੇ ਸਾਡਾ ਬੱਚਾ ਹੈ, ਕਿੱਡੇ ਫਕਰ ਨਾਲ ਕਹਿੰਦੇ ਨੇ। ਉਹ ਸ਼ਬਦ ਸੁਣਨ ਲਈ ਕਿੰਨੇ ਸਾਲਾਂ ਦੀ ਮਿਹਨਤ ਹੈ। ਬਸ ਗੁਰੂ ਸਾਹਿਬ ਜੀ ਕਹਿੰਦੇ ਇਹੀ ਰੱਬ ਦੀ ਭਗਤੀ ਹੈ, ਆਪਣੀ ਰਸਨਾ ਨੂੰ, ਆਪਣੇ ਕੰਨਾਂ ਨੂੰ, ਇਹ ਵੀ ਸਾਡਾ ਪਰਿਵਾਰ ਹੈ। ਇਹਨੂੰ ਹੀ ਬਾਣੀ ਦੇ ਵਿੱਚ ਕਿਹਾ, ਸਭ ਪਰਿਵਾਰ ਚੜਾਇਆ ਬੇੜੇ। ਅਸੀਂ ਆਪਣੇ ਭਰਾ ਦੀ ਗਰੰਟੀ ਨਹੀਂ ਲੈ ਸਕਦੇ, ਭਰਾ ਸਾਡੀ ਨਹੀਂ ਗਰੰਟੀ ਲੈ ਸਕਦੇ।
ਇੱਕੋ ਘਰ ਦੇ ਵਿੱਚ ਕਈ ਵਾਰ ਹੁੰਦਾ ਨਾ, ਦੋ ਭਰਾ ਅਲੱਗ, ਬੱਚੇ ਅਲੱਗ, ਧੀ ਹੋਰ ਪਾਸੇ, ਪੁੱਤਰ ਹੋਰ ਪਾਸੇ, ਕੀ ਗਰੰਟੀ ਹੈ ਸਾਡੀ ਜੀ? ਇਹ ਤੇ ਗੁਰੂਆਂ ਦੇ ਜੀਵਨ 'ਚ ਹੋਇਆ, ਬਾਬਾ ਪ੍ਰਿਥੀ ਚੰਦ ਹੋਰ ਪਾਸੇ, ਬਾਬਾ ਮਹਾਦੇਵ ਹੋਰ ਪਾਸੇ, ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਵਾਲੇ ਪਾਸੇ। ਪਰ ਜਿਹੜਾ ਸਾਡਾ ਆਪਣਾ ਇੱਕ ਪਰਿਵਾਰ ਹੈ, ਇਹਦੀ ਅਸੀਂ ਗਰੰਟੀ ਲੈਣੀ ਹੈ। ਅੱਖਾਂ, ਕੰਨ, ਨੱਕ, ਸੀਸ, ਹੱਥ, ਪੈਰ, ਇਹ ਤੇ ਸਾਡੇ ਆਪਣੇ ਨੇ ਨਾ। ਬੱਚੇ ਤੇ ਜੀ ਸਾਡੇ ਅਨੁਸਾਰ ਨਹੀਂ ਚੱਲੇ, ਪਰ ਅੱਖਾਂ ਤੇ ਸਾਡੀਆਂ ਨੇ, ਸਾਡੇ ਸਰੀਰ ਨਾਲ ਜੁੜੀਆਂ ਹੋਈਆਂ ਨੇ। ਇਹਨੂੰ ਭਗਤੀ ਕਿਹਾ ਗਿਆ ਹੈ। ਤੂੰ ਇਸ ਪਰਿਵਾਰ ਦੀ ਗਰੰਟੀ ਲੈ ਲੈ, ਇਹਦੇ ਉੱਤੇ ਅੱਜ ਮਿਹਨਤ ਕਰ। ਜਿਵੇਂ ਬੱਚਿਆਂ ਤੇ ਮਿਹਨਤ ਕਰਦਾ, ਉਹ ਵੀ ਜ਼ਰੂਰੀ ਹੈ, ਉਹ ਤੇ ਫਰਜ਼ ਅਦਾ ਕਰਨਾ ਹੈ। ਪਰ ਜਦੋਂ ਤੂੰ ਇਹਨੂੰ ਰੱਬ ਦੀ ਭਗਤੀ ਚ ਲਾਏਂਗਾ, ਇਨਵੈਸਟ ਕਰੇਂਗਾ, ਭਾਵ ਅਰਥ ਕੁਝ ਕੁਰਬਾਨੀ ਕਰੇਗਾ, ਕੁਝ ਭਗਤੀ, ਕੁਝ ਮਿਹਨਤ ਕਰੇਗਾ, ਅੱਖਾਂ ਦੁਆਰਾ ਗੁਰੂ ਨੂੰ ਵੇਖਣਾ, ਹੱਥਾਂ ਦੁਆਰਾ ਚੰਗੇ ਕਰਮ ਕਰਨੇ, ਇਹ ਮਿਹਨਤ ਕਰੇਗਾ, ਫਿਰ ਗੁਰੂ ਜੀ ਕਹਿੰਦੇ ਤੈਨੂੰ ਸਭ ਤੋਂ ਵੱਡਾ ਸਤਿਕਾਰ ਮਿਲ ਜਾਣਾ। ਉਹ ਸਤਿਕਾਰ ਕੀ ਹੈ? ਜਿਹੜੀ ਗੱਲ ਆਪਾਂ ਅੱਜ ਸ਼ੁਰੂ ਕੀਤੀ ਸੀ, ਮਹਾਰਾਜ ਕਹਿ ਰਹੇ ਨੇ, ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖ ਭਗਤ ਮਨ ਲਾਵੇ ਰਾਮ। ਜਿਹਦਾ ਇਸ ਤਰ੍ਹਾਂ ਮਨ ਲੱਗ ਗਿਆ ਨਾ, ਉਹ ਸਭ ਤੋਂ ਵੱਡਾ ਸਤਿਕਾਰ ਪ੍ਰਾਪਤ ਕਰ ਲੈਂਦਾ। ਉਹਨੂੰ ਫਿਰ ਹੋਰ ਛੋਟੇ-ਛੋਟੇ ਸਤਿਕਾਰ ਦੀ ਕੋਈ ਭੁੱਖ ਜਾਂ ਉੱਥੇ ਕੋਈ ਹੋਰ ਰੁਸੇਵੇ, ਉਹ ਫਿਰ ਖਤਮ ਹੋ ਜਾਂਦਾ ਹੈ, ਕਿਉਂਕਿ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।